ਹਰ ਰੋਜ਼ ਵੇਖਦੇ ਐ, ਉਹਨਾਂ ਨੂੰ ਪਤਾ ਹੈ ਵੀ ਇਹ ਕਿਹੜੀ ਫੁਰਤੀ ਦਾ ਮਾਲਕ ਹੈ, ਇਹਦੇ ਰਿਕਾਰਡ ਕੀ ਹੈ। ਔਰ ਟਾਂਡਾ ਰਾਮਸਾਏ ਵਾਲਿਓ, ਸਾਡੀਆਂ ਇੱਧਰ ਮਾਵਾਂ ਭੈਣਾਂ ਵੀ ਬੈਠੀਆਂ, ਉਹਨਾਂ ਨੂੰ ਵੀ ਦੱਸ ਦਈਏ ਵੀ ਇਸ ਨੌਜਵਾਨ ਦੇ ਨਾਂ ਜਿਹੜਾ ਹੈ ਅੱਜ ਤੱਕ ਦਾ ਬਹੁਤ ਵੱਡਾ ਰਿਕਾਰਡ ਹੈ। ਇਹਨੇ 5.5 ਲੱਖ ਦੀਆਂ ਪੰਜ ਕਬੱਡੀਆਂ ਪਾਈਆਂ ਸਨ ਤੇ ਮੇਰੇ ਵੀਰੋ ਕਬੱਡੀਆਂ ਪਾ ਕੇ 5.5 ਲੱਖ ਜਿੱਤਿਆ। ਇਹਨੂੰ ਕਬੱਡੀ ਦਾ ਅਜੂਬਾ ਕਹਿੰਦੇ ਆ। ਤੇ ਜਦ ਦਿੱਲੀ ਕਿਸਾਨੀ ਸੰਘਰਸ਼ ਚੱਲਿਆ ਨਾ, ਇਸ ਭਰਾ ਨੇ 7 ਮਹੀਨੇ ਰਹਿ ਕੇ ਸਾਡੇ ਕੋਲ ਜਿਹੜੀ ਮਿਹਨਤ ਕੀਤੀ ਹੈ। ਅੱਜ JIWAN MANUKE ਵਾਲਾ ਆਇਆ, ਕੋਈ ਹੱਥ ਵਾਂਝਾ ਨਾ ਰਵੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇੱਕ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਆਉਣ ਵਾਲੇ 19 ਤੇ 20 ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਕਬੱਡੀ ਕੱਪ ਹੋਵੇਗਾ ਤੇ ਉਸ ਕਬੱਡੀ ਕੱਪ ਤੇ ਬਾਬਾ ਜੀ ਤੁਹਾਡੇ ਆਸ਼ੀਰਵਾਦ ਦੇ ਨਾਲ, ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਇਸ ਨੌਜਵਾਨ ਭਰਾ ਦਾ ਸਕਾਰਪੀਓ ਐਨ ਗੱਡੀ ਦੇ ਨਾਲ ਮਾਨ ਸਨਮਾਨ ਕਰਾਂਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਤੇ ਐਸਪੀ ਲਾਹੌਰੀਆ ਕਹਿੰਦਾ ਵੀ।